ਨਾ ਤੁਹਾਡਾ?
ਮੇਰਾ ਨਾਂ ਜੀ ਇਕਬਾਲ ਸਿੰਘ ਆ।
ਇਕਬਾਲ ਸਿੰਘ ਜੀ, ਇਹ ਚੋਰ ਕਾਬੂ ਕੀਤਾ, ਕੀ ਗੱਲਬਾਤ ਹੋਈ ਆ?
ਇਹ ਜੀ ਰਾਤ ਇਹ ਗੱਲ ਹੋਈ ਆ ਤੇ ਇਹ ਰਾਤ ਅੱਠ ਵੱਜ ਕੇ ਤੇ ਅਠੱਤੀ ਮਿੰਟ ਤੇ ਸੜਕ ਵੱਡੀ ਤੋਂ ਮੋਟਰਸਾਈਕਲ ਰੇੜ ਕੇ ਲੈ ਕੇ ਆਇਆ। ਇਹਨੇ ਲਿਆ ਕੇ ਬੰਦ ਕਰਕੇ ਤੇ ਪੰਦਰਾਂ ਵੀਹ ਮਿੰਟ ਇੱਥੇ ਬੈਠਾ ਰਿਹਾ। ਮੁੜ ਕੇ ਇਹ ਘਰ ਦੇ ਮਗਰਲੇ ਬੰਨੇ ਬਾਰੀ ਥਾਣੀ ਜਾ ਕੇ ਇਹਨੇ ਗੱਲਾਂ ਬਾਤਾਂ ਸੁਣੀਆਂ ਤੇ ਕੁੜੀਆਂ ਸੌਂ ਗਈਆਂ, ਨਹੀਂ ਸੌਂ ਗਈਆਂ। ਇਹ ਬੱਚੇ ਇਹਦੇ ਨਾਲ ਜਾਂਦੇ ਆ ਸਕੂਲੇ, ਬੱਚਿਆਂ ਨੂੰ ਇਹਨੇ ਕਿਤੇ ਪਹਿਲਾਂ ਪੁੱਛਿਆ ਤੇ ਘਰੇ ਤੁਹਾਡੇ ਕੌਣ ਕੌਣ ਹੁੰਦਾ, ਤੇ ਘਰ ਦੇ ਵਿੱਚ ਨਿਆਣੇ ਨਿਆਣੇ ਸਭ ਕੁਝ ਦੱਸ ਦਿੰਦੇ ਆ। ਤੇ ਇਹਨੇ ਰਾਤ ਆਣ ਕੇ ਬਾਰੀ ਨਾਲ ਗੱਲਾਂ ਬਾਤਾਂ ਸੁਣੀਆਂ ਸਵਾ ਕੁ ਨੌ ਵਜੇ ਰਾਤ। ਮੁੜ ਕੇ ਫੇਰ ਵਾਪਸ ਜਾ ਕੇ ਕੰਧ ਟੱਪਿਆ ਏ। ਕੰਧ ਟੱਪ ਕੇ ਤੇ ਹਜੇ ਜਾਗਣ ਡੇ ਸੀ ਘਰਦੇ, ਗੁੱਡੀ ਸਾਡੀ ਜਾਗਣ ਡਈ ਸੀ। ਉਹਨਾਂ ਨੇ ਵੇਖਿਆ ਇਹਨੂੰ ਤੇ ਇਹ ਭੱਜ ਕੇ ਤੇ ਫਿਰ ਕੰਧ ਨਾਲ ਲੱਗ ਗਿਆ। ਕੰਧ ਨਾਲ ਲੱਗ ਕੇ ਤੇ ਫਿਰ ਇਹ ਕੁੜੀ ਅੰਦਰ ਗਈ, ਫਿਰ ਬਾਹਰ ਆਇਆ। ਫਿਰ ਇਹਨੇ ਵੇਖਿਆ ਤੇ ਕੁੜੀ ਨੇ ਤੇ ਫਿਰ ਪੌੜੀ ਚੜ੍ਹ ਗਿਆ। ਪੌੜੀਆਂ ਚੜ੍ਹ ਕੇ ਫਿਰ ਇਹਨੇ ਕੋਠੇ ਤੇ ਚੜ੍ਹ ਕੇ ਬਹਿ ਕੇ ਥੱਲੇ ਵੇਖਿਆ ਪੰਜ ਸੱਤ ਮਿੰਟ। ਫਿਰ ਇਹਨੇ ਪੌੜੀਆਂ ਉਤਰਿਆ ਥੱਲੇ। ਫਿਰ ਜਦੋਂ ਮੁੰਡੇ ਨੇ ਪੌੜੀਆਂ ਉਤਰਦਾ ਵੇਖਿਆ, ਉਦੋਂ ਇਹਨੇ ਰੌਲਾ ਪਾਇਆ। ਮੁੰਡੇ ਨੇ ਰੌਲਾ ਪਾ ਕੇ ਤੇ ਇਹਨੂੰ ਇਹ ਫਿਰ ਭੱਜ ਕੇ ਕੋਠੇ ਚੜ੍ਹ ਗਿਆ। ਕੋਠੇ ਤੋਂ ਛਾਲ ਮਾਰੀ ਇਹਨੇ। ਫਿਰ ਇਹ ਮੋਟਰਸਾਈਕਲ ਤੇ ਫਿਰ ਵਾਪਸ ਗਿਆ ਲਗਭਗ ਨੌ ਵੱਜ ਕੇ ਤੇ ਸੈਂਤੀ ਅਠੱਤੀ ਮਿੰਟ ਤੇ। ਸਾਨੂੰ ਫਿਰ ਕੁੜੀ ਨੇ ਬਾਅਦ 'ਚ ਫੋਨ ਕੀਤਾ, ਭਾਜੀ ਨੇ ਉਥੋਂ ਬਚਿੱਤਰ ਨੇ ਸਾਨੂੰ। ਅਸੀਂ ਫਿਰ ਆਏ ਹਾਂ ਤੇ ਫਿਰ ਸਾਨੂੰ ਅਸੀਂ ਪਛਾਣ ਕੀਤੀ ਆਣ ਕੇ। ਉਹ ਅਸੀਂ ਜਾਣਦੇ ਹਾਂ, ਪਹਿਲਾਂ ਵੀ ਮੈਂ ਜਾਣਦਾ ਸੀ ਇਹਨੂੰ, ਇਹ ਡਰਾਈਵਰ ਬੱਸ ਦਾ। ਤੇ ਅਸੀਂ ਸਵੇਰੇ ਸਕੂਲ ਬੱਸ ਲੈ ਕੇ ਆਇਆ ਵਾ ਤੇ ਇਹਨੂੰ ਅਸੀਂ ਕਬਜ਼ੇ ਕਰ ਲਿਆ।
ਇਹ ਤੁਹਾਡੇ ਸਕੂਲ ਦੇ ਬੱਚੇ ਵੀ ਇਸੇ ਬੇਦੀ ਬੱਸ 'ਚ ਜਾਂਦੇ ਸੀ?
ਹਾਂਜੀ, ਇਹ ਸਾਡੇ ਮਤਲਬ ਭਣੇਵਾਂ ਮੇਰਾ ਹੈ ਫਤਿਹ, ਗੁਰਫਤਿਹ ਸਿੰਘ ਤੇ ਸੁਖਪ੍ਰੀਤ, ਸੁਖਨੀਤ ਸਾਡੀ ਭਣੇਵੀਂ ਆ।
ਅੱਛਾ ਜੀ। ਘਰ 'ਚ ਕੌਣ ਕੌਣ ਰਹਿੰਦਾ ਇੱਥੇ?
ਇੱਥੇ ਮਤਲਬ ਕਿ ਸਾਡੀ ਭੈਣ ਵਾ ਤੇ ਮਾਸੀ ਜੀ ਸਾਡੀ ਤੇ ਬੱਚਾ ਵਾ ਫਤਿਹ, ਗੁਰਫਤਿਹ ਤੇ ਸੁਖਨੀਤ, ਤੇ ਇਹ ਦੂ- ਪਰਿਵਾਰ ਰਹਿੰਦੇ। ਬਾਕੀ ਬ- ਜਿਹੜੇ ਭਾਈ ਸਾਡਾ ਆਪਣਾ ਉਹ ਵੀ ਬਾਹਰ ਵਾ।
ਕੀ ਮੰਗ ਕਰਦੇ ਹੋ?
ਇਹਦੀ ਮੰਗ ਹੈ ਅਸੀਂ ਇਹਨੂੰ ਸਜ਼ਾ ਚਾਹੀਦੀ ਆ ਵੱਧ ਤੋਂ ਵੱਧ ਤੇ ਇਹ 'ਤੇ ਪਰਚਾ ਹੋਣਾ ਚਾਹੀਦਾ ਵਾ ਤੇ ਇਹ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਜਿਹੜੀ ਇਹ 'ਤੇ।
ਘਰ 'ਚ cctv ਲੱਗੇ?
ਹਾਂਜੀ, ਸੀਸੀ ਕੈਮਰੇ ਲੱਗੇ, ਉਹਦਾ ਕਰਕੇ ਫੜਿਆ ਗਿਆ ਇਹ ਸੀਸੀ ਕੈਮਰਿਆਂ ਕਰਕੇ।
ਕੀ ਨਾਂ ਤੁਹਾਡਾ?
ਮੇਰਾ ਸੰਤੋਸ਼ ਕੌਰ।
ਇਹ ਜਿਹੜਾ ਚੋਰ ਫੜਿਆ ਤੁਹਾਡੇ ਘਰ, ਇਹ ਕਦੋਂ ਆਇਆ, ਕੀ ਗੱਲਬਾਤ ਹੋਈ ਆ?
ਇਹ ਗੱਲਬਾਤ ਵੀ ਕੈਮਰੇ 'ਚ ਵੇਖਿਆ ਸੀ, ਬੇਟਾ ਮੇਰਾ ਪੋਤਰਾ ਸੀ ਤੇ ਮੇਰੀ ਲੱਤ ਨੱਪਣ ਡਿਆ ਤੇ ਉਹ- ਉਹਨੇ ਵੇਖਿਆ ਵੀ ਬੰਦਾ ਪੌੜੀਆਂ ਤੋਂ ਉਤਰਨ ਡਿਆ ਤੇ ਮੈਂ ਤਾਂ ਉਹਦਾ ਭੱਜ ਆਈ ਬਾਹਰ। ਇਹ ਚੋਰੀ ਦਵਾ ਦਵ ਛਾਲ ਮਾਰ ਕੇ ਕੰਧ ਟੱਪ ਗਿਆ ਕੋਠੇ ਦੇ ਉੱਤੋਂ, ਸਿੱਧੀ ਕੋਠੇ ਤੋਂ ਸਿ- ਛਾਲ ਮਾਰੀ ਆ। ਮੁੰਡੇ ਮੇਰੇ ਬਾਹਰ ਦੋਵੇਂ, ਇੱਕ ਅਮਰੀਕਾ ਇੱਕ ਕੈਨੇਡਾ, ਤੇ ਮੈਂ ਤੇ ਮੇਰੀ ਨੂੰਹ ਤੇ ਬੱਚੇ ਰਹਿੰਦੇ ਸੀ ਚਾਰੇ ਜਣੇ।
ਇਹਨੂੰ ਕਿੱਦਾਂ ਕਾਬੂ ਕੀਤਾ ਫਿਰ?
ਇਹਨੂੰ ਹੁਣ ਬ- ਬੱਸ ਤੋਂ ਲਾਇਆ।
ਅੱਛਾ।
ਫਿਰ ਫਿਰ ਇਹਦੇ ਮੇਰੀ ਨੂੰਹ ਦੇ ਭਰਾ ਆਏ ਰਾਤ ਦੇ, ਰਾਤੀ ਰਾਤੀ ਆ ਗਏ ਸੀ ਤੇ ਉਹ ਸਵੇਰ ਤੇ ਗੱਡੀ ਲੈ ਕੇ ਗਏ ਸੀ ਤੇ ਉਹ ਗੱਡੀ ਤੋਂ ਲਾਇਆ ਉੱਥੋਂ।
ਨਹੀਂ, ਇਹ ਰਾਤ ਵੀ ਆਇਆ ਸੀ, ਦਿਨੇ ਵੀ ਆ ਗਿਆ?
ਇਹ ਦਿਨੇ ਨਹੀਂ ਆਇਆ, ਦਿਨੇ ਤੇ ਹੁਣ ਲਿਆਂਦਾ।
ਪਛਾਣ ਲਿਆ ਇਹਨੂੰ?
ਹਾਂ, ਪਛਾਣ ਲਿਆ, ਰਾਤੀ ਪਛਾਣ ਲਿਆ ਕੈਮਰੇ 'ਚ।
ਅੱਛਾ।
ਰਾਤੀ ਪਛਾਣ ਲਿਆ।
ਕਰਦਾ ਕੀ ਹੈ?
ਇਹ ਗਾ- ਡਰਾਈਵਰੀ, ਬੱਚੇ ਖੜਦਾ।
ਡਰਾਈਵਰੀ ਕਰਦਾ? ਕਿਹੜੇ ਸਕੂਲ?
ਸਿੱਖੀ ਨਿਸ਼ਾਨੇ।
ਅੱਛਾ ਜੀ। ਕੀ ਮੰਗ ਕਰਦੇ, ਕੀ ਇਹੋ ਜਿਹੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ?
ਤੇ ਵੇਖੋ ਕੀ ਮਿਲਣੀ ਚਾਹੀਦੀ ਇਹਨੂੰ। ਮੈਂ ਆਂਦਾ ਮੇਰੀਆਂ ਕੁੜੀਆਂ ਤੇ ਇੱਥੇ ਕੁੜੀਆਂ ਨਹੀਂ ਸੀ। ਇੱਥੇ ਵੀ ਤੇ ਧੀਆਂ ਸੀ ਜਿੱਥੇ ਆਇਆ ਸੀਗਾ। ਮੈਂ ਕੀ ਤਾਂ ਕੀ ਕਰ ਜਾਣਾ ਸੀ ਸਾਡੇ ਨਾਲੇ ਨੇ।
ਕਿਹੜੇ ਪਿੰਡ ਦਾ ਦੱਸਦਾ ਆਪਣੇ ਆਪ ਨੂੰ?
ਫਤੂ ਵਾਲਾ।
ਠੀਕ ਹੈ।
ਪਿੰਡ ਕੁਲਦੀਪ ਸਿੰਘ।
ਕੁਲਦੀਪ, ਕੀ ਕਰਨ ਆਇਆ ਸੀ?
ਚੋਰੀ।
ਹੈਂ?
ਚੋਰੀ।
ਕਿੰਨਾ ਚਿਰ ਹੋ ਗਿਆ ਚੋਰੀਆਂ ਕਰਦੇ?
ਇੱਕ ਮਿੰਟ ਚੁੱਪ ਥੋੜਾ ਟਾਈਮ ਹੋਇਆ।
ਹੈਂ?
ਥੋੜਾ ਟਾਈਮ।
ਪਿੰਡ ਕਿਹੜਾ ਤੇਰਾ?
ਫੱਤੂਵਾਲ।
ਇਹ ਘਰ ਚ ਕਿ- ਕਿੱਦਾਂ ਆ ਗਿਆ?
ਚੋਰੀ ਕਰਨ ਭਾਜੀ ਆਇਆ।
ਨਹੀਂ, ਪਹਿਲਾਂ ਤੈਨੂੰ ਪਤਾ ਸੀ ਇਹ ਘਰ ਦਾ?
ਜੇ ਮੈਨੂੰ ਪਤਾ ਹੁੰਦਾ ਵੀ ਕੈਮਰੇ ਲੱਗੇ ਫਿਰ ਮੈਂ ਆਉਣਾ ਨਹੀਂ।
ਅੱਛਾ, ਜੇ ਪਤਾ ਹੁੰਦਾ।
ਮੈਂ ਤਾਂ ਪਹਿਲਾਂ ਨਹੀਂ, ਕਦੀ ਨਹੀਂ ਆਇਆ ਮੈਂ।
ਪਹਿਲਾਂ ਕਦੀ ਚੋਰੀ ਕੀਤੀ ਆ?
ਇੱਥੇ ਪਹਿਲਾਂ ਕੀਤੀ।
ਨਹੀਂ, ਹੋਰ।
ਮੋਟਰਸਾਈਕਲ ਚੋਰੀ ਦਾ ਇਹਦੇ ਕੋਲੇ ਇੱਕ।
ਅਜੇ ਅਜੇ ਤੱਕ ਤਾਂ ਕੋਈ ਕਾਰਵਾਈ ਕੋਈ ਕੀਤੀ ਨਹੀਂ ਪਹਿਲਾਂ ਪੁਲਿਸ ਨੇ। ਕਿਉਂ ਦਾ ਨਹੀਂ ਆ ਕਿਸੇ ਦੇ? ਸ਼ਰਮ ਨਹੀਂ ਆਉਂਦੀ?
ਅੱਗੇ ਤੋਂ ਨਹੀਂ ਭਾਜੀ ਮੈਂ ਕਰਦਾ, ਮੈਂ ਮਾਫੀ ਮੰਗਦਾ।
ਗੁਰਸਿੱਖ ਹੈਗਾ, ਦਾੜਾ ਰੱਖਿਆ ਸੀ, ਸਿਰ ਤੇ ਕੇਸ ਹੈ, ਚੋਰੀਆਂ ਕਰਦਾ। ਅੰਮ੍ਰਿਤ ਵੀ ਛਕਿਆ ਜੀ?
ਦਮਾਲਾ ਬੰਨਿਆ ਗੋਲ।
ਹੈਂ?
ਦਮਾਲਾ ਦਾਤਰਾ ਲਾਇਆ ਹੋਣਾ ਚਪੇੜਾ ਮਾਰ ਕੇ।
ਕੀ ਸਜ਼ਾ ਮਿਲਣੀ ਚਾਹੀਦੀ ਆਪ ਹੀ ਦੱਸ।
ਮੈਨੂੰ ਮਾਫ ਕਰ ਦਿਓ, ਮੇਰੇ ਬੱਚੇ ਰੁਲ ਜਾਣੇ। ਅੱਗੇ ਤੋਂ ਨਹੀਂ ਕਰਦਾ ਮੈਂ ਇਹ ਕੰਮ।
ਇਹਦੇ ਤੋਂ ਅੱਗੇ ਵੀ ਫਿਰ ਚੋਰ ਹੀ ਰਿਹਾ ਤੇ ਫੇਰ ਚੋਰੀਆਂ ਹੀ ਕਰਨ ਡਿਆ।
ਮੈਂ ਪੜ੍ਹਿਆ ਨਹੀਂ ਗਿਆ, ਮੈਂ ਅੱਗੇ ਤੋਂ ਨਹੀਂ ਕਰਦਾ। ਮੈਂ ਹੱਥ
ਅੱਗੇ ਨਹੀਂ ਫੜਿਆ ਗਿਆ?
ਨਾ।
ਵਿਆਹ ਵਾਂ ਕੁਆਰਾ ਵਾਂ?
ਮੈਂ ਤਿੰਨ ਕੁੜੀਆਂ ਮੇਰੇ।
ਹੈਂ?
ਤਿੰਨ ਕੁੜੀਆਂ ਵਾ, ਮੈਨੂੰ ਮਾਫ ਕਰ ਦਿਓ।
ਅੱਛਾ, ਤਿੰਨ ਕੁੜੀਆਂ ਤੇਰੀਆਂ, ਤੇ ਸ਼ਰਮ ਨਹੀਂ ਆਈ?
ਭਾਈ ਅੱਗੇ ਤੋਂ ਨਹੀਂ ਮੈਂ ਕਰਦਾ, ਮੈਂ ਹੱਥ ਜੋੜ ਕੇ ਜ਼ਿੰਦਗੀ 'ਚ ਨਾ ਕਰੂੰਗਾ।
ਸਕੂਲ ਬੱਸ ਤੇ ਆਇਆ ਕੀ? ਸਕੂਲ ਬੱਸ ਦੀ ਕੀ ਕਹਾਣੀ ਕਹਿੰਦੇ ਸਕੂਲ ਬੱਸ ਤੇ ਮੈਂ ਆਇਆ?
ਉਹ ਉੱਥੇ ਡਰਾਈਵਰੀ ਕਰਦਾ ਮੈਂ।
ਸਕੂਲ ਬੱਸ ਤੇ? ਕਿਹੜੀ ਬੱਸ ਤੇ?
ਇੱਥੇ ਬਾਬਿਆਂ ਦੀ ਹੈ ਬੱਸ, ਖਡੂਰ ਸਾਹਿਬ ਨਿਸ਼ਾਨੇ ਸਿੱਖੀ ਸਕੂਲ ਦੀ।
ਅੱਛਾ, ਨਿਸ਼ਾਨੇ ਸੁੱਖੀ ਸਕੂਲ ਦਾ ਡਰਾਈਵਰ ਆ ਤੂੰ?
ਹਾਂਜੀ।